ਬਿਲਕੁਲ ਸਰਕਾਰੀ ਕੰਨਿਆ ਸਕੂਲ, ਸਮਾਰਟ ਸਕੂਲ ਦੇ ਬਿਲਕੁਲ ਬਾਹਰ ਮੌਜੂਦ ਹਾਂ। ਤਾਂ ਇਸ ਵਕਤ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਮਾਜ ਸੇਵੀ ਸੰਸਥਾਵਾਂ ਨੇ ਕੁਝ ਦਿਨ ਪਹਿਲਾਂ ਇੱਥੇ ਮੋਰਚਾ ਸੰਭਾਲਿਆ ਸੀ, ਜੋ ਕਿ ਇਸ ਰੋਡ ਦੇ ਉੱਪਰ ਕਾਫੀ ਜਿਹੜਾ ਰਸ਼ ਵੀ ਦੇਖਣ ਨੂੰ ਮਿਲਦਾ ਸੀ ਔਰ ਜਿਸ ਦੇ ਕਾਰਨ ਕਾਫੀ ਭਾਰੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਸੀਗਾ। ਤਾਂ ਹੁਣ ਸਮਾਜ ਸੇਵੀ ਸੰਸਥਾਵਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਮੋਰਚਾ ਸੰਭਾਲਿਆ ਪ੍ਰਸ਼ਾਸਨ ਦੀ ਮਦਦ ਦੇ ਨਾਲ, ਪ੍ਰਸ਼ਾਸਨ ਵੀ ਲਗਾਤਾਰ ਇੱਥੇ ਪਹੁੰਚ ਰਿਹਾ। ਇਸ ਵਕਤ ਦੀਆਂ ਜੋ ਨੇ ਇਹ ਤਸਵੀਰਾਂ ਸਰਕਾਰੀ ਕੰਨਿਆ ਸਕੂਲ ਦੀਆਂ ਨੇ, ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਜਿਹੜਾ ਹੈ ਉਹ ਟ੍ਰੈਫਿਕ ਨੂੰ ਵੀ ਜਿਹੜੀ ਹੈ ਉਹ ਸਮੱਸਿਆ ਨੂੰ ਜਿਹੜਾ ਉਹ ਫਰਕ ਪਿਆ। ਤੇ ਨਾਲ ਦੂਸਰੀ ਗੱਲ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਮਾਪੇ ਜਿਹੜੇ ਆ ਮਾਪੇ ਹੈ ਉਹ ਹੁਣ ਜਿਹੜੇ ਬੱਚਿਆਂ ਨੂੰ ਅੰਦਰ ਤੋਂ ਲੈ ਰਹੇ ਨੇ ਤੇ ਨਾਲ ਹੀ ਜਿਹੜੀਆਂ ਉਹ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਮਾਪੇ ਜਿਹੜੇ ਆ ਅੰਦਰੋਂ ਲੈ ਰਹੇ ਆ ਔਰ ਨਾਲ ਹੀ ਜਿਹੜੇ ਆ ਜੇ ਸ਼ੱਕੀ ਲੋਕਾਂ ਨੂੰ ਜਿਹੜਾ ਉਹ ਰੋਕਿਆ ਵੀ ਜਾ ਰਿਹਾ ਔਰ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਇਹ ਸਰਕਾਰੀ ਕੰਨਿਆ ਸਕੂਲ, ਸਮਾਰਟ ਸਕੂਲ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਸਕੂਲ ਦੇ ਬਾਹਰ ਜਿਹੜੇ ਆ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਜਿਹੜਾ ਲਗਾਤਾਰ ਉਹ ਪਹਿਰਾ ਦਿੱਤਾ ਜਾ ਰਿਹਾ ਜੇ ਇਸ ਮਿਸ਼ਨ ਨੂੰ, ਧੀਆਂ ਦੇ ਰਾਖੇ ਮਿਸ਼ਨ ਨੂੰ ਲਗਾਤਾਰ ਅੱਗੇ ਚਲਾਇਆ ਜਾ ਰਿਹਾ। ਤੇ ਸਮਾਜ ਸੇਵੀ ਸੰਸਥਾਵਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਮਿਸ਼ਨ ਜਾਰੀ ਰਹੇਗਾ। ਜਿੱਥੇ ਕਿਤੇ ਜ਼ਰੂਰਤ ਪੈਂਦੀ ਹੈ ਸ਼ਹਿਰ ਦੇ ਵਿੱਚ, ਤਾਂ ਉਸ ਜਗ੍ਹਾ ਤੇ ਹਰ ਵਕਤ ਹਰ ਸਮੇਂ ਇਹਨਾਂ ਦੇ ਵੱਲੋਂ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਧੀਆਂ ਦੇ ਰਾਖੇ ਮਿਸ਼ਨ ਨੂੰ ਅੱਗੇ ਚਲਾਇਆ ਜਾਏਗਾ। ਔਰ ਇੱਥੇ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦੇ ਆ ਕਿ ਆ ਸੰਸਥਾਵਾਂ ਦੇ ਵੱਲੋਂ ਜਿਹੜਾ ਇਹ ਪੁਰਜ਼ੋਰ ਅਪੀਲ ਵੀ ਆ ਮਾਪਿਆਂ ਨੂੰ ਕਿ ਜੋ ਵੀ ਮਾਪੇ ਜਾਂ ਭੈਣ ਭਰਾ ਆਪਣੇ ਬੱਚੇ ਨੂੰ ਲੈਣ ਆਉਂਦੇ ਨੇ, ਉਹ ਸਕੂਲ ਦੇ ਅੰਦਰ ਹੀ ਐਂਟਰੀ ਗੇਟ ਤੇ ਜਾ ਕੇ ਸਕੂਲ ਦੇ ਅੰਦਰੋਂ ਹੀ ਆਪਣੇ ਬੱਚਿਆਂ ਨੂੰ ਪਿਕ ਕਰਨ, ਤਾਂ ਜੋ ਸਮਾਜ ਸੇਵੀ ਸੰਸਥਾਵਾਂ ਨੂੰ ਪਤਾ ਚੱਲ ਸਕੇ ਕਿ ਕਿਹੜਾ ਬੱਚਾ ਕਿਹੜੇ ਆਪਣੇ ਭੈਣ ਭਰਾ ਦੇ ਨਾਲ ਲਗਾਤਾਰ ਜਾ ਰਿਹਾ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਧੀਆਂ ਭੈਣਾਂ ਦੀ ਜਿਹੜੀ ਸੁਰੱਖਿਆ ਹੋਰ ਜਿਹੜੀ ਆ ਉਹ ਵਧਾਈ ਜਾ ਸਕੇ। ਇਸ ਕਰਕੇ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਔਰ ਸੰਸਥਾਵਾਂ ਦੇ ਵੱਲੋਂ ਵੀ ਇਹ ਅਪੀਲ ਹੈ ਕਿ ਡਾਕਟਰ ਸਾਹਿਬ, ਅੱਜ ਫਿਰ ਕੁੜੀਆਂ ਦੇ ਸਕੂਲ ਦੇ ਬਾਹਰ ਸਮਾਜ ਸੇਵੀ ਸੰਸਥਾਵਾਂ ਖੜੀਆਂ ਨੇ, ਨਾਕਾ ਲੱਗਿਆ ਹੋਇਆ ਹੈ ਔਰ ਅੱਜ ਤੋਂ ਕੁਝ ਦਿਨ ਪਹਿਲਾਂ ਤੇ ਹੁਣ ਦੀ ਸਿਚੁਏਸ਼ਨ 'ਚ ਕੀ ਫਰਕ ਹੈ ਜੀ?
ਇਹ ਤੁਸੀਂ ਆਪ ਆਪਣੀਆਂ ਅੱਖਾਂ ਨਾਲ ਵੇਖੋ ਜੀ। ਪਹਿਲਾਂ ਤਾਂ ਇੱਥੇ ਟ੍ਰੈਫਿਕ ਜਾਮ ਰਹਿੰਦੀ ਸੀ ਤੇ ਟ੍ਰੈਫਿਕ ਜਾਮ ਨਕਲੀ ਰੂਪ ਚ ਕਰਕੇ ਤੇ ਉਹਦੇ ਅੰਦਰਲੇ ਪਾਸੇ ਕੀ ਵਾਪਰਦਾ ਸੀ। ਹੁਣ ਵਿਖਾਓ, ਇੱਥੇ ਕੋਈ ਦਰਸ਼ਨ ਦਿਓ ਕੋਈ ਮਾੜੇ ਜਿਹੇ ਕੋਈ। ਆਹ ਕੀ ਦਿਸ ਰਿਹਾ ਤੁਹਾਨੂੰ? ਤੁਹਾਡੇ ਸਾਹਮਣੇ ਹੈ, ਸਾਫ਼ ਹੈ, ਬਹੁਤ ਸਮੱਸਿਆ ਹੱਲ ਹੋਈ ਹੈ। ਸਾਨੂੰ ਲੋਕ ਆਖਦੇ ਵੀ ਤੁਸੀਂ ਅਕਸਰ ਖੜੇਗੇ ਕਿੰਨੇ ਕੁ ਚਿਰ? ਮੈਂ ਕਿਹਾ ਅਸੀਂ ਯਾਰ ਵਿਹਲੇ ਆਉਣੇ ਇਸੇ ਕੰਮ ਤੇ, ਕੋਈ ਐਡੀ ਗੱਲ ਨਹੀਂ ਲੱਗੀ ਸਮਝ, ਲੇਕਿਨ ਇਹ ਬਰਦਾਸ਼ਤ ਨਹੀਂ ਕਰਾਂਗੇ ਇਹ ਕੰਮ। ਲੇਕਿਨ ਮੇਰੀ ਇੱਕ ਜਿਹੜੀ ਅਪੀਲ ਬੜੀ ਪੁਰਜੋਰ ਇੱਥੋਂ ਦੇ ਪ੍ਰਸ਼ਾਸਨ ਤੋਂ ਹੈ ਕਿ ਇਹਦੇ ਇੱਥੇ ਇਹ ਸੜਕ ਦੇ ਉੱਤੇ ਹੈਵੀ ਵਹੀਕਲ ਰੋਕੇ ਜਾਣ। ਇੱਥੇ ਹੈਵੀ ਵਹੀਕਲ ਸਮੱਸਿਆ ਖੜੀ ਕਰਦੇ ਆ। ਇਹ ਕੁੜੀਆਂ ਐ, ਇਹ ਜਦੋਂ ਕਿਤੇ ਕੋਈ ਸਕੂਟਰੀ ਲੈ ਕੇ ਨਿਕਲਦੀ ਹੈ, ਕੋਈ ਦੂਜਾ, ਕੋਈ ਟਰੱਕ ਵਾਲੇ ਚ ਵੱਜਦੀ ਹੈ, ਕੋਈ ਕਾਸੇ 'ਚ। ਕਿਰਪਾ ਕਰਕੇ ਇੱਥੋਂ ਹੈਵੀ ਵਹੀਕਲ ਬਿਲਕੁਲ ਰੋਕੇ ਜਾਣ, ਇਹਦਾ ਆਲਟਰਨੇਟਿਵ ਦਿੱਤਾ ਜਾਵੇ ਸ਼ਹਿਰ ਨੂੰ। ਇਹ ਸਾਰੇ ਜਿਹੜੇ ਇਹ ਤੋਂ ਅੱਗੇ ਡੀਏਵੀ ਸਕੂਲ ਹੈ, ਉਹਦੇ ਬੱਚੇ ਵੀ ਇਫੈਕਟ ਹੁੰਦੇ ਆ, ਉਦੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਹੈ, ਉਹਦੇ ਬੱਚੇ ਵੀ ਇਫੈਕਟ ਹੁੰਦੇ ਆ। ਕਿਰਪਾ ਕਰਕੇ ਹੈਵੀ ਵਹੀਕਲ ਇੱਥੋਂ, ਹਾਂ, ਹੈਵੀ ਵਹੀਕਲ, ਮੈਦਾਨ ਸਕੂਲ ਵੀ ਹੈ। ਇਹ ਸਕੂਲੀ ਬੱਚੇ ਸਾਰੇ ਜਿਹੜੇ ਸੇਫ ਤਾਂ ਰਹਿਣਗੇ ਜੇ ਇਹਨੂੰ ਹੈਵੀ ਵਹੀਕਲ ਤੋਂ ਰੋਕਾਂਗੇ ਤਾਂ। ਇਹ ਮੇਰੀ ਅਪੀਲ ਹੈ।
ਜਿਸ ਤਰ੍ਹਾਂ ਹੁਣ ਦੇਖਿਆ ਕਿ ਮਾਪੇ ਅੰਦਰੋਂ ਲੈ ਕੇ ਜਾ ਰਹੇ ਨੇ, ਹੁਣ ਪਹਿਲਾਂ ਲੋਕ ਬਾਹਰ ਖੜੇ ਹੁੰਦੇ ਸੀ।
ਸਾਡੀ ਵਾਰ-ਵਾਰ ਅਪੀਲ ਹੈ ਹਰੇਕ ਮਾਪਿਓ ਨੂੰ ਵੀ ਬੱਚੇ ਨੂੰ ਅੰਦਰੋਂ ਹੀ ਲਓ ਤਾਂ ਕਿ ਸਾਨੂੰ ਪਤਾ ਲੱਗੇ ਕੌਣ ਲੈ ਰਿਹਾ, ਕੌਣ ਨਹੀਂ ਲੈ ਰਿਹਾ। ਜਦੋਂ ਤੁਸੀਂ ਅੰਦਰ ਨਹੀਂ ਜਾ ਰਹੇ, ਬੱਚਾ ਬਾਹਰ ਕਿਸੇ ਨਾਲ ਬਹਿ ਰਿਹਾ ਹੈ, ਉਹ ਚੋਰ ਨਾਲ ਬੈਠ ਰਿਹਾ, ਠੱਗ ਨਾਲ ਬੈਠ ਰਿਹਾ, ਸਾਨੂੰ ਕਿਵੇਂ ਪਤਾ ਲੱਗੂ? ਇਸ ਕਰਕੇ ਮੇਰੀ ਇਹ ਪੁਰਜੋਰ ਅਪੀਲ ਹੈ, ਬੱਚੇ ਨੂੰ ਅੰਦਰੋਂ ਹੀ ਲਿਆ ਜਾਵੇ।
ਸਰ, ਲਗਾਤਾਰ ਧੀਆਂ ਦੇ ਰਾਖੇ ਮਿਸ਼ਨ ਨੂੰ ਅੱਗੇ ਵਧਾਇਆ ਜਾ ਰਿਹਾ, ਲਗਾਤਾਰ ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਪ੍ਰਸ਼ਾਸਨ ਦਾ, ਮੇਰੇ ਵੀਰ ਦਾ, ਜਿਹੜਾ ਦੇਖੋ ਇਹ ਡਿਊਟੀ ਸਮਝ ਲਓ 24 ਘੰਟੇ ਹੀ ਨਿਭਾ ਰਹੇ ਨੇ। ਬਾਕੀ ਮੇਰੀ ਸ਼ਹਿਰ ਦੇ ਵਾਸੀਆਂ ਸਾਰਿਆਂ ਨੂੰ ਅਪੀਲ ਹੈ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ, ਮੇਰੇ ਵੀਰ, ਆਹ ਵੇਲਾ ਹੈ ਸਾਨੂੰ ਸਾਂਭਣ ਦਾ, Punjab ਨੂੰ ਸਾਂਭਣ ਦਾ। ਆਹ ਜਿਹੜੀ ਇੱਥੇ ਗੁੰਡਾਗਰਦੀ ਦੀ ਤਕਰੀਬਨ 90% ਖਤਮ ਹੋ ਗਈ ਹੈ ਤੇ ਬਹੁਤ ਘੱਟ ਜਿਹੜੇ ਮਾੜੇ ਅਨਸਰ ਇੱਥੇ ਆਉਂਦੇ ਨੇ। ਤੇ ਮੇਰੀ ਇੱਕੋ ਬੇਨਤੀ, ਸ਼ਹਿਰ ਵਾਲੇ ਵੱਧ ਤੋਂ ਵੱਧ ਆਪਾਂ ਪ੍ਰਸ਼ਾਸਨ ਦਾ ਸਹਿਯੋਗ ਦਈਏ ਤਾਂ ਕਿ ਇਹ ਜਿਹੜਾ ਹੈ, ਇਹ ਜਿਹੜੀ ਗੁੰਡਾਗਰਦੀ ਬਿਲਕੁਲ ਖਤਮ ਹੋ ਸਕੇ। ਬਾਕੀ ਜਿੰਨਾ ਪ੍ਰਸ਼ਾਸਨ ਸਹਿਯੋਗ ਦੇ ਰਿਹਾ, ਉਨੀਆਂ ਜਥੇਬੰਦੀਆਂ ਸਹਿਯੋਗ ਨਹੀਂ ਦੇ ਰਹੀਆਂ। ਅੱਜ ਮੈਂ ਖੁੱਲ੍ਹ ਕੇ ਕਹੂੰਗਾ, ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਨਿੰਦਿਆ ਵੀ ਪ੍ਰਸ਼ਾਸਨ ਸਹਿਯੋਗ ਨਹੀਂ ਦਿੰਦਾ, ਪਰ ਅੱਜ ਮੈਂ ਇੱਕ ਚੀਜ਼ ਦੇਖ ਲਈ ਹੈ, ਆਹ ਆਪਾਂ ਸਾਰਿਆਂ ਨੇ ਰਲ ਕੇ ਕੰਮ ਕੀਤਾ ਹੈ। ਜਿੰਨੀਆਂ ਜਥੇਬੰਦੀਆਂ ਰਲੀਆਂ ਸੀ ਇਹ ਕੰਮ ਨੂੰ, ਉਹਨਾਂ 'ਚ ਕੋਈ ਪ੍ਰਧਾਨ, ਕੋਈ ਛੋਟੇ ਲੈਵਲ ਦਾ ਜਿਹੜਾ ਉਹਨਾਂ ਦਾ ਮੈਂਬਰ ਨਹੀਂ ਪਹੁੰਚ ਰਿਹਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਠੀਕ ਹੋਵੇ, ਸਮਾਜ ਠੀਕ ਹੋਣਾ ਸਾਡੇ ਨਾਲ। ਤੇ ਜੇ ਅਸੀਂ ਘਰੇ ਬੈਠੇ ਹਾਂ, ਗੱਲਾਂ ਨਾਲ ਕਵਾਂਗੇ, ਗੱਲਾਂ ਨਾਲ ਪ੍ਰਸ਼ਾਸਨ ਨੂੰ ਨਿੰਦਾਂਗੇ, ਇਹ ਠੀਕ ਕਦੇ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਗਾਤਾਰ ਤੁਹਾਡੇ ਵੱਲੋਂ ਵੀ ਇਸ ਮਿਸ਼ਨ ਦੇ ਵਿੱਚ ਔਰ ਆਪਣੀ ਡਿਊਟੀ ਵੀ ਨਿਭਾ ਰਹੇ ਹੋ ਨਾਲ ਨਾਲ, ਔਰ ਕਿਸ ਤਰ੍ਹਾਂ ਦਾ ਮਾਹੌਲ ਹੈ ਜੋ ਅੱਜ ਤੋਂ ਹਫ਼ਤਾ 10 ਦਿਨ ਪਹਿਲਾਂ ਸੀ ਤੇ ਅੱਜ ਦੇ ਮਾਹੌਲ?
ਸਤਿ ਸ਼੍ਰੀ ਅਕਾਲ ਜੀ। ਮੈਂ ਜਿੰਨੀਆਂ ਵੀ ਸਮਾਜ ਸੇਵਾ ਸੰਸਥਾ ਨੇ ਜਾਂ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦੇ ਕੇ, ਕਿਉਂਕਿ ਕੋਈ ਵੀ ਕੰਮ ਹੈ ਉਹ ਇਕੱਲੇ ਦੇ ਕੀਤਿਆਂ ਨਹੀਂ ਹੁੰਦਾ, ਕਿਉਂਕਿ ਸਾਰਿਆਂ ਨੂੰ ਸਾਥ ਦੇਣਾ ਹੀ ਪੈਂਦਾ। ਇਸ ਤਰ੍ਹਾਂ ਜਿਹੜੇ ਇੱਥੇ ਬੱਚੇ ਆਉਂਦੇ ਸੀ, ਹੁੱਲੜਬਾਜ਼ੀ ਕਰਦੇ ਸੀ ਜਾਂ ਤਿੰਨ ਤਿੰਨ ਜਣੇ ਚੜ੍ਹ ਕੇ ਆਉਂਦੇ ਸੀ ਵਹੀਕਲਾਂ ਤੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਜਿਹੜਾ ਸਾਥ ਦਿੱਤਾ ਗਿਆ ਬਹੁਤ ਵਧੀਆ ਹੈ। ਇਹਦੇ ਨਾਲ ਹੁਣ ਤਾਂ ਤਕਰੀਬਨ 5-7% ਦੀ ਗੱਲ ਹੀ ਰਹਿ ਗਈ ਹੋਣੀ ਹੈ, ਬਾਕੀ ਤਕਰੀਬਨ ਜਿਹੜਾ ਹੈ ਉਹ ਕਲੀਅਰ ਹੋ ਚੁੱਕਿਆ ਹੈ। ਹੋਰ 2-4 ਦਿਨ ਦੀ ਗੱਲ ਹੈ, 2-4 ਦਿਨ ਤੱਕ ਜਿਹੜੇ ਬੱਚੇ ਇੱਧਰ ਇਦਾਂ ਦੇ ਕੰਮ ਕਰਨ ਵਾਸਤੇ ਆਉਂਦੇ ਸੀ, ਅਸੀਂ ਉਹਨਾਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਨੇ, ਇਹ ਹੋ ਸਕਦਾ ਹੈ ਵੀ ਤੁਹਾਡੇ ਇੱਥੇ ਜਿਹੜੇ ਨੇ ਰਿਸ਼ਤੇਦਾਰਾਂ ਦੇ ਬੱਚੇ ਵੀ ਪੜ੍ਹਦੇ ਹੋਣ, ਇਸ ਕਰਕੇ ਇਦਾਂ ਦਾ ਕੰਮ ਨਾ ਕਰੋ ਕਿ ਆਪਾਂ ਸਕੂਲ ਦੇ ਕੋਲ ਆ ਕੇ, ਕੁੜੀਆਂ ਵਾਲੇ ਸਕੂਲ ਦੇ ਕੋਲ ਆ ਕੇ ਇਦਾਂ ਦੀ ਕੋਈ ਗਲਤ ਹਰਕਤ ਕਰੀਏ ਜਿਹਦੇ ਨਾਲ ਸਮਾਜ ਤੇ ਗਲਤ ਅਸਰ ਪਵੇ। ਤੇ ਤੁਹਾਨੂੰ ਜਿਹੜਾ ਇਸ ਨਾਲ ਹੀ ਸਾਰਿਆਂ ਨੂੰ ਪਤਾ ਹੈ ਕਿ ਫਿਰ ਵੀ ਜੇਕਰ ਇੱਥੇ ਇਦਾਂ ਦਾ ਕੰਮ ਕਰਾਂਗੇ ਤੇ ਸਾਰਿਆਂ ਨੂੰ ਹੀ ਆਪਾਂ ਨੂੰ ਸਾਥ ਦੇਣਾ ਜ਼ਰੂਰੀ ਬਣੇਗਾ ਕਿ ਸਾਥ ਦਿੱਤਾ ਹੈ। ਇਹਦੇ ਨਾਲ ਜਿਹੜੇ ਜਿੰਨੇ ਬੱਚੇ ਆਉਂਦੇ ਸੀ ਇੱਥੇ ਹੁੱਲੜਬਾਜ਼ੀ ਕਰਦੇ ਸੀ, ਤਕਰੀਬਨ ਹੁਣ ਆਉਣਾ ਉਹਨਾਂ ਦਾ ਬੰਦ ਹੋ ਚੁੱਕਿਆ।
ਸਰ, ਇਸ ਦੇ ਨਾਲ ਲੱਗਦਾ ਹੈ ਕਿ ਲਗਾਤਾਰ ਹਫਤਾ 10 ਦਿਨ ਇੱਥੇ ਲਾਉਣ ਦੇ ਨਾਲ ਬਾਜ਼ਾਰ ਦੇ ਵਿੱਚ ਵੀ ਜਿਹੜੀ ਐਕਟੀਵਿਟੀ ਥੋੜੀ ਘੱਟ ਮੂਵਮੈਂਟ ਹੁੰਦੀ
ਹੈ? ਬਹੁਤ, ਇਸ ਚੀਜ਼ ਦਾ ਬਹੁਤ ਫਰਕ ਪੈ ਗਿਆ ਜੀ। ਜਦੋਂ ਉਹਨਾਂ ਨੂੰ ਪਤਾ ਲੱਗਦਾ ਨਾ ਕਿ ਜਿਹੜੇ ਸਮਾਜ ਸੇਵਾ ਵਾਲੇ ਨੇ ਉਹ ਬਾਜ਼ਾਰ ਦੇ ਵਿੱਚ ਵੀ ਘੁੰਮਦੇ ਨੇ, ਜਿਹੜੇ ਪ੍ਰਸ਼ਾਸਨ ਉਹ ਬਾਜ਼ਾਰ ਵਿੱਚ ਵੀ ਹੈ, ਇਸ ਕਰਕੇ ਉਹ ਇਸ ਚੀਜ਼ ਦਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਇਸ ਕਰਕੇ ਨਹੀਂ ਆਉਂਦੇ। ਬਾਜ਼ਾਰ ਦੇ ਵਿੱਚ ਵੀ ਬਹੁਤ ਫਰਕ ਹੈ ਜੀ।